देशवासियों, भारत माँ की धरती वीरान ना हो जाए, चलो हम सभी मिलके वृक्षारोपण सफल बनाएं, वृक्षारोपण सफल बनाएं।
चलो चले हम पेड़ लगाए, धरती पर हरियाली लाए।
चलो चले हम पेड़ लगाए, धरती पर हरियाली लाए।
पेड़ रहेंगे जल बरसेगा, खेतों में अनाज उपजेगा, बाग बगीचे लहराएंगे, इनसे हम सब फल खाएंगे।
बाग बगीचे फुलवारी
फुलवारी में फूल खिलेंगे, तितली भंवरे गले मिलेंगे, बागों में चिड़िया चहकेगी, डालों पर कोयल कुहकेगी।
हो फुलवारी में फूल खिलेंगे, तितली भंवर गले मिलेंगे।
ਸਰਦਾਰ ਸੁਖਪਾਲ ਸਿੰਘ ਜੀ, ਸੁਖਪਾਲ ਸਿੰਘ ਜੀ ਨੇ ਬੜਾ ਆਪਣਾ ਸਾਡੀ ਸੰਸਥਾ ਬਾਰੇ ਔਰ ਬੜੇ ਲੰਬੇ ਸਮੇਂ ਤੋਂ, ਲਗਭਗ ਪੰਜ ਛੇ ਸਾਲ ਤੋਂ ਅਸੀਂ ਉਹਨਾਂ ਨਾਲ ਮਿਲ ਕੇ ਪ੍ਰੋਗਰਾਮ ਕਰ ਰਹੇ ਹਾਂ। ਪਿਛਲੀ ਵਾਰ ਸੀਗੇ, ਬੂਟੇ ਲਗਾਏ ਸੀਗੇ, environment day ਮਨਾਇਆ ਸੀਗਾ। ਲੇਕਿਨ ਲੜਕੇ ਲੜਕੀਆਂ, ਸਟੂਡੈਂਟ ਹੋਰ ਸੀਗੇ, ਕੈਡਟ ਹੋਰ ਸੀਗੇ, ਹੁਣ ਹੋਰ ਹੈ, ਕਿਉਂਕਿ ਸਟੂਡੈਂਟ ਇੱਕ ਫਲੋਟਿੰਗ ਪਾਪੂਲੇਸ਼ਨ ਹੈ ਔਰ ਜਿਹੜੇ ਨਵੇਂ ਬੱਚੇ ਥੱਲੇ ਛੇਵੀਂ ਵਾਲੇ, ਸੱਤਵੀਂ ਵਾਲੇ ਨੇ, ਉਹ ਉੱਪਰ ਉੱਪਰ ਆਈ। ਗੱਡੀਆਂ ਤੋਂ ਬੈਠ ਜਾਓ। ਤੀਜਾ ਕਾਰਨ ਦੱਸੋ ਕੋਈ, ਦੱਸਿਓ ਦੱਸਿਓ ਦਾ।
ਨੂੰ ਸਾੜਦੇ ਆ।
ਅੱਗ ਲਾਉਂਦੇ ਆ ਕਿ
ਹਾਂਜੀ, ਤੇ ਪਲਾਸਟਿਕ ਨੂੰ ਜਦੋਂ ਅੱਗ ਲਗਾਉਂਦੇ, ਸਾੜ ਦਿੰਦੇ ਕਦੀ ਕਦੀ।
ਹਾਂ, ਅੱਗ ਲਾਉਂਦੇ ਆ। ਹੋਰ ਵੀ ਕਿਸੇ ਚੀਜ਼ ਨੂੰ ਅੱਗ ਲਾਉਂਦੇ ਆ ਆਪਾਂ ਪੰਜਾਬ 'ਚ? ਇਹ ਸਭ ਤੋਂ ਵੱਡੀ ਗੱਲ, ਲੱਖਾਂ ਹੈਕਟੇਅਰ, ਲੱਖਾਂ ਏਕੜ ਦੇ ਵਿੱਚ ਕਣਕ ਦੀ ਨਾਰ ਨੂੰ ਅੱਗ ਲਗਾਈ ਜਾਂਦੀ ਹੈ। ਤੁਹਾਨੂੰ ਪਿੱਛੇ ਪਤਾ ਵੀ ਲੱਗਾ ਹੋਏਗਾ, ਪਿਛਲੇ ਅਖਬਾਰ 'ਚ ਪੜ੍ਹਿਆ ਹੋਏਗਾ ਕਿ ਇੱਕ ਮੌਤ ਵੀ ਹੋ ਗਈ ਇਹਦੇ ਕਰਕੇ। ਉਹ ਇੱਕ ਕਿਸਾਨ ਸੀਗਾ, ਉਹਨੇ ਅੱਗ ਲਾਈ ਤੇ ਅੱਗ ਬੁਝੀ। ਰੁੱਖ ਲੱਗੇ ਨੇ, ਉਹਨਾਂ 'ਚ ਬੈਠੇ ਨੇ, ਤੇ ਜਦੋਂ ਅਸੀਂ ਅੱਗ ਲਾਉਂਦੇ ਆ ਤੇ ਉਹਨਾਂ ਕੀ ਹੁੰਦਾ ਹੈ, ਉਹਦੇ ਸੇਕ ਨਾਲ ਉਹ ਵੀ ਸੜ ਜਾਂਦੇ ਆ।
ਔਰ ਕਿਆ ਵਿੱਚੋਂ ਦੀ ਆਪਾਂ ਜੋ ਨਿਕਲਦੇ ਆ, ਧੂੰਆਂ ਉੱਤੇ ਕਰਕੇ ਅਗਲੇ ਪਾਸੇ ਐਕਸੀਡੈਂਟ ਹੋਣ ਦਾ ਖਤਰਾ ਹੈ ਜਾਂ ਅੱਗ ਦੇ ਵਿੱਚ ਘਿਰ ਘਿਰਨ ਦਾ ਖਤਰਾ ਹੈ। ਇਦਾਂ ਦੀਆਂ ਘਟਨਾਵਾਂ ਵੀ ਸੁਣੀਆਂ ਨਾ ਆਪਾਂ। ਤਾਂ ਕਿਆ ਆਪਾਂ ਨੂੰ ਅਨਾੜ ਨੂੰ ਅੱਗ ਲਾਉਣੀ ਚਾਹੀਦੀ ਹੈ? ਆਪਾਂ ਇਹਦੀ ਅਵੇਅਰਨੈਸ ਕਰੀਏ, ਠੀਕ ਹੈ? ਲੋਕਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਸਮਝਾਈਏ। ਜਿਹੜੇ ਫਾਰਮਰ ਫੈਮਲੀਜ਼ ਨੂੰ ਬਿਲੋਂਗ ਕਰਦੇ ਆ, ਖਾਸ ਤੌਰ ਤੇ ਪਿੰਡਾਂ 'ਚ ਰਹਿੰਦੇ ਆ, ਉਹ ਵੀ ਜਿਹੜੇ ਆ ਆਪਣੇ ਫਾਦਰਸ ਨੂੰ, ਆਪਣੇ ਚਾਚਿਆਂ ਨੂੰ, ਤਾਇਆਂ ਨੂੰ, ਜਿਹੜੇ ਵੀ ਉਹ ਆਪਣਾ ਦਾ ਫਾਰਮਿੰਗ ਕਰਦੇ ਆ, ਉਹਨਾਂ ਨੂੰ ਸਮਝਾਇਆ ਜਾਵੇ ਕਿ ਅੱਗ ਜਿਹੜੀ ਆ ਉਹ ਨਹੀਂ ਲਗਾਉਣੀ ਚਾਹੀਦੀ, ਠੀਕ ਹੈ? ਸੋ ਆਪਾਂ ਤਿੰਨ ਕਾਰਨ ਨੋਟ ਕੀਤੇ, ਅੱਗ ਲਗਾਉਣਾ, ਗੱਡੀਆਂ ਦੀ ਗੈਸ, ਹੋਰ ਦਰਖਤ ਕੱਟਣੇ, ਹੋਰ ਪਰਾਲੀ ਸਾੜਨੀ। ਇਹ ਉੱਨੀ ਸੌ ਇਕਿਆਸੀ, ਉਸ ਤੋਂ ਬਾਅਦ ਇਕਾਨਵੇਂ ਦੇ ਵਿੱਚ ਆਪਾਂ ਆ ਜਾਈਏ, ਕੇਪ ਟਾਊਨ ਨੂੰ ਛੱਡ ਦਈਏ, ਸਾਊਥ ਅਫਰੀਕਾ ਨੂੰ ਛੱਡ ਦਈਏ, ਆਪਾਂ ਪੰਜਾਬ ਦੀ ਗੱਲ ਕਰ ਲਈਏ। ਪੰਜਾਬ ਦੇ ਵਿੱਚ ਇੱਕ ਸੌ ਚਾਲੀ ਬਲਾਕ ਨੇ ਔਰ ਇੱਕ ਸੌ ਚਾਲੀ ਬਲਾਕ ਦੇ ਵਿੱਚੋਂ ਇੱਕ ਸੌ ਅੱਠ ਬਲਾਕ ਐਸੇ ਹੋ ਚੁੱਕੇ ਆ ਜਿੱਥੇ ਭੂਮੀਗਤ ਪਾਣੀ ਲੋੜ ਤੋਂ ਵੱਧ ਕੱਢਿਆ ਜਾ ਚੁੱਕਾ ਹੈ। ਤੇ ਪਾਣੀ ਉਹਦੇ ਵਿੱਚ ਖਲੋਵੇ, ਥੋੜੀ ਦੇਰ ਖਲੋਵੇ, ਤਾਂ ਹੌਲੀ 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 ਕਰਕੇ ਸੀਪੇਜ ਕਰਕੇ ਥੱਲੇ ਜਾਵੇ ਤੇ ਵਾਟਰ ਰੀਚਾਰਜ ਹੋਵੇ। ਸੋ ਇਹ ਵਾਟਰ ਰੀਚਾਰਜ ਜਿਹੜਾ ਹੋਏਗਾ, ਠੀਕ ਹੈ। ਦੂਸਰੇ ਪਾਸੇ ਆਪਾਂ ਪਾਣੀ ਦੀ ਗੱਲ, ਪਲਾਂਟੇਸ਼ਨ ਦੀ ਗੱਲ ਕੀਤੀ, ਦਰਖਤਾਂ ਦੀ ਗੱਲ ਕੀਤੀ ਆ। ਆਪਾਂ ਦੇਖ ਰਹੇ ਹਾਂ ਕਿ ਦਰਖਤ ਜਿਹੜੇ ਆ ਬੇਤਹਾਸ਼ਾ ਕੱਟੇ ਜਾ ਰਹੇ ਨੇ, ਰੋਡਸ ਚੌੜੀਆਂ ਹੋ ਰਹੀਆਂ ਨੇ, ਬ੍ਰਿਜਸ ਬਣ ਰਹੇ ਨੇ, ਬਿਲਡਿੰਗਾਂ ਬਣ ਰਹੀਆਂ ਵਾ, ਉਹਦੇ ਕਰਕੇ ਇਹ ਸੁੱਕ ਗਿਆ ਹੈ। ਔਰ ਇਹ ਤਲਾਬ ਅਸੀਂ ਦੁੱਧ ਨਾਲ ਭਰਨਾ ਹੈ। ਕਾਹਦੇ ਨਾਲ ਭਰਨਾ ਹੈ? ਇਸ ਲਈ ਸਭ ਨੇ ਆਪਣਾ ਇੱਕ ਇੱਕ ਜੱਗ ਜਿਹੜਾ ਵਾ ਉਹ ਦੁੱਧ ਦਾ ਇਹਦੇ ਵਿੱਚ ਪਾਉਣਾ ਹੈ ਤੇ ਸਵੇਰੇ ਜਾਗਦਿਆਂ ਨੂੰ ਇਹ ਦੁੱਧ ਨਾਲ ਭਰਿਆ ਹੋਏਗਾ, ਠੀਕ ਹੈ। ਇਹ ਅਨਾਉਂਸਮੈਂਟ ਕੀਤੀ, ਢੰਡੋਰਾ ਪਿੱਟਿਆ ਗਿਆ, ਸਾਰਿਆਂ ਨੂੰ ਦੱਸਿਆ ਗਿਆ ਤੇ ਸਭ ਨੇ ਜਿਹੜਾ ਵਾ ਉਹ ਤਲਾਬ ਸਵੇਰੇ ਭਰ ਦਿੱਤਾ। ਪਰ ਕਾਹਦੇ ਨਾਲ? ਕਿਉਂ ਭਲਾ? ਹਾਂ, ਬਿਲਕੁਲ ਬਿਲਕੁਲ ਬਿਲਕੁਲ। ਵੀ ਉਹਨਾਂ ਨੇ ਕਿਹਾ ਕਿ ਮੈਂ ਚਲੋ ਸਾਰਿਆਂ ਨੇ ਦੁੱਧ ਪਾਉਣਾ ਹੈ, ਮੈਂ ਇੱਕ ਗਲਾਸ ਪਾਣੀ ਵੀ ਪਾ ਦਾਂਗਾ, ਕਿਹੜਾ ਫਰਕ ਪੈਣ ਲੱਗਾ। ਮੈਂ ਵੀ ਇਹੋ ਸੋਚਿਆ, ਤੁਸੀਂ ਵੀ ਉਹ ਸੋਚਿਆ, ਤੁਸੀਂ ਵੀ ਉਹ ਸੋਚਿਆ, ਤੁਸੀਂ ਵੀ ਉਹ ਸੋਚਿਆ, ਸਾਰਿਆਂ ਨੇ ਇਹੋ ਸੋਚਿਆ ਤੇ ਸਵੇਰੇ ਕਾਹਦੇ ਨਾਲ ਭਰਿਆ ਸੀ ਪਾਣੀ? ਪਾਣੀ ਨਾਲ ਸਾਰਾ ਜਿਹੜਾ ਉਹ ਭਰ ਗਿਆ ਸੀਗਾ। ਇਹਦਾ ਮਤਲਬ ਸਮਝਦੇ ਹੋ? ਇਹਦਾ ਮਤਲਬ ਇਹ ਆ ਕਿ ਜਦੋਂ ਆਪਾਂ ਕਹਿੰਦੇ ਆ ਵਾਤਾਵਰਣ ਕੀ ਰੱਖਿਆ ਕੌਣ ਕਰੇਗਾ, ਤਾਂ ਅਸੀਂ ਕਰਾਂਗੇ। ਅਸੀਂ ਕੌਣ? ਕੋਈ ਰੱਖਾਂ ਰੁੱਖਾਂ ਦੀ ਰੱਖਿਆ ਕੌਣ ਕਰੇਗਾ? ਪਾਣੀ ਕੌਣ ਬਚਾਵੇਗਾ? ਠੀਕ ਹੈ, ਪਾਣੀ ਨੂੰ ਬਰਬਾਦ ਹੋਣ ਤੋਂ ਕੌਣ ਰੋਕੇਗਾ? ਹਾਂ, ਠੀਕ ਹੈ। ਔਰ ਵਾਤਾਵਰਣ ਦੀ ਰੱਖਿਆ ਕੌਣ ਕਰੇਗਾ? ਬਹੁਤ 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 ਧੰਨਵਾਦ ਸਰ।